ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਚੈਨਲ Weather by Saminder ਤੁਸੀਂ ਸਾਰੇ ਦਰਸ਼ਕ ਦੇਖ ਰਹੇ ਹੋ, ਤੁਹਾਡਾ ਮੁੜ ਤੋਂ ਸਵਾਗਤ ਕਰਦੇ ਹਾਂ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਟੌਪਿਕ ਹੋਵੇਗਾ 1 ਮਈ ਤੋਂ ਲੈ ਕੇ 5 ਮਈ ਜੋ ਤਗੜਾ ਸਪੈਲ ਪੰਜਾਬ ਦੇ ਵਿੱਚ ਲੱਗਣ ਜਾ ਰਿਹਾ ਹੈ। ਮੌਸਮ ਵਿਭਾਗ ਵੱਲੋਂ ਭਾਰੀ ਅਲਰਟ ਜਾਰੀ ਕਰ ਦਿੱਤਾ ਗਿਆ ਮੌਸਮ ਦਾ, ਤੇ ਜਿਸ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਮੀਂਹ ਦੀ ਸੰਭਾਵਨਾਵਾਂ ਬਣਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਜਿਸ ਦੇ ਕਾਰਨ ਕਿਸਾਨ ਜਿਹੜੇ ਆਖਰੀ ਪੜਾਅ ਤੇ ਆਏ ਹੋਏ ਨੇ ਕਣਕ ਦੀ ਵਾਢੀ ਦੀ, ਜਿਨ੍ਹਾਂ ਦੀ ਲੇਟ ਕਣਕ ਬੀਜ ਹੋਈ ਹੈ ਜਾਂ ਮੰਡੀਆਂ ਦੇ ਵਿੱਚ ਕਣਕ ਪਈ ਹੈ ਜਾਂ ਕੋਈ ਹੋਰ ਫਸਲੀ ਕੰਮ ਜਿਨ੍ਹਾਂ ਨੇ ਕਰਨਾ ਹੈ, ਉਹਨਾਂ ਦਾ ਧਿਆਨ ਦੇਣ ਦਾ ਜ਼ਰੂਰਤ ਤੁਹਾਨੂੰ ਪੈ ਰਹੀ ਹੈ ਇਸ ਸਮੇਂ, ਕਿਉਂਕਿ ਨੁਕਸਾਨ ਵੀ ਹੋ ਸਕਦਾ ਹੈ। ਕਿਉਂਕਿ ਜਿਹੜਾ ਅਲਰਟ ਹੈ ਇਹ ਲਗਾਤਾਰ 5 ਦਿਨ ਦਾ ਹੈ, 1 ਮਈ ਤੋਂ ਲੈ ਕੇ 5 ਮਈ ਲਗਾਤਾਰ ਅਲਰਟ ਹੈ, ਜਿਸ ਦੇ ਨਾਲ ਤੇਜ਼ ਹਨੇਰੀਆਂ, ਗੜੇਮਾਰੀ, ਬੂੰਦਾਬਾਂਦੀ, ਗਰਜ ਚਮਕ ਦੇ ਹਾਲਾਤ ਲਗਾਤਾਰ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇਣਗੇ। ਤੇ ਅਜਿਹੇ ਦੇ ਵਿਚਕਾਰ ਤੁਸੀਂ ਆਪਣਾ ਮੌਸਮ ਦੇ ਪ੍ਰਤੀ ਜੋ ਵੀ ਰੁਝਾਨ ਹੈ ਸਾਡੇ ਚੈਨਲ ਦੇ ਉੱਪਰ ਲੈ ਸਕਦੇ ਹੋ। ਤਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਆ ਕਿ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਉਸ ਤੋਂ ਇਲਾਵਾ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਉਹ ਵੀ ਲਿਖ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਗੱਲ ਕਰਾਂਗੇ ਜੀ, ਫਿਲਹਾਲ ਮੌਸਮ ਸਾਫ਼ ਹੈ, ਤਾਜ਼ਾ ਸੈਟਲਾਈਟ ਇਮੇਜ ਤੋਂ ਕਲੀਅਰ ਹੋ ਰਿਹਾ, ਕਿਸੇ ਤਰੀਕੇ ਦੀ ਵੀ ਬੱਦਲਵਾਈ ਦਾ ਸਿਸਟਮ ਨਹੀਂ ਹੈ, ਪਰ ਤੇਜ਼ ਹਵਾਵਾਂ ਪੱਛਮੀ ਰੂਪ ਤੋਂ ਪੰਜਾਬ ਦੇ ਵਿੱਚ ਲਗਾਤਾਰ ਚੱਲ ਰਹੀਆਂ ਨੇ, ਜਿਨ੍ਹਾਂ ਦੇ ਕਾਰਨ ਨਮੀ ਵਾਲੀ ਹਵਾਵਾਂ ਸਾਨੂੰ ਬੰਗਾਲ ਦੀ ਖਾੜੀ ਤੋਂ ਟਰੈਵਲ ਕਰਦੀਆਂ ਹੋਈਆਂ ਪੰਜਾਬ ਵੱਲ ਦਿਖਾਈ ਦੇਣਗੀਆਂ, ਜਿਸ ਦੇ ਵਿੱਚ ਨਮੀ ਦੀ ਮਾਤਰਾ ਵਧੇਗੀ। ਤੇ ਨਾਲ ਦੀ ਨਾਲ ਆਉਂਦੇ ਦਿਨਾਂ ਵਿੱਚ ਜਦੋਂ ਤਾਪਮਾਨ ਵਧਣਗੇ, 42 ਡਿਗਰੀ 40 ਡਿਗਰੀ ਤੋਂ ਉੱਪਰ ਤਾਪਮਾਨ ਜਾਣਗੇ ਪਹਿਲੀ ਤਰੀਕ ਤੋਂ, ਤਾਂ ਮੀਂਹ ਦੇ ਚਾਂਸ ਵਧਣਗੇ। ਹੁਣ ਗੱਲ ਕਰਾਂਗੇ 1 ਤਰੀਕ ਤੋਂ ਲੈ ਕੇ 5 ਮਈ ਜੋ ਮੀਂਹ ਦਾ ਅਲਰਟ ਜਾਰੀ ਹੋਇਆ, ਉਹਦੇ ਵਿੱਚ ਕੀ ਕੀ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਆਜੋ ਦੇਖਦੇ ਹਾਂ ਜੀ। ਤੁਸੀਂ ਦੇਖੋਗੇ ਤਾਂ ਮੌਸਮ ਵਿਭਾਗ ਵੱਲੋਂ ਤਾਜ਼ਾ ਜੋ ਅਲਰਟ ਜਾਰੀ ਹੋਏ ਨੇ, ਇਹਨਾਂ ਅਲਰਟ ਦੇ ਮੁਤਾਬਿਕ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਵਿੱਚ 1 ਤਰੀਕ ਤੋਂ ਲੈ ਕੇ 5 ਮਈ ਦੇ ਵਿਚਕਾਰ ਲਗਾਤਾਰ ਮੀਂਹ ਦੇ ਅਲਰਟ ਨੇ। ਹਲਕੇ ਦਰਮਿਆਨਾ ਮੀਂਹ ਵੀ ਹੋਵੇਗਾ, ਭਾਰੀ ਮੀਂਹ ਦਾ ਵੀ ਅਲਰਟ ਹੈ, ਤੇ ਨਾਲ ਦੀ ਨਾਲ ਬੂੰਦਾਬਾਂਦੀ, ਤੇਜ਼ ਹਨੇਰੀ, ਗੜੇਮਾਰੀ ਦੇ ਚਾਂਸ ਵੀ ਬਣਦੇ ਹੋਏ ਦਿਖਾਈ ਦੇਣਗੇ। ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤਾਂ ਸਭ ਤੋਂ ਪਹਿਲਾਂ ਦੇਖਦੇ ਹਾਂ ਪੰਜਾਬ ਅਤੇ ਹਰਿਆਣਾ ਦੇ ਵਿੱਚ ਕਿਹੜੇ-ਕਿਹੜੇ ਦਿਨ ਕੀ ਕੀ ਹਾਲਾਤ ਬਣਨਗੇ। ਤਾਂ 1 ਤਰੀਕ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹਾਲਾਤ ਜਿਹੜੇ ਵਿਗੜਦੇ ਹੋਏ ਦਿਖਾਈ ਦੇਣਗੇ। ਤੇਜ਼ ਹਨੇਰੀਆਂ, ਗੜੇਮਾਰੀ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ 50 ਤੋਂ 60 ਕਿਲੋਮੀਟਰ ਪ੍ਰਤੀ ਘੰਟਾ ਦੀ ਤੇਜ਼ ਹਵਾ, ਜਿਹਨੂੰ ਆਪਾਂ ਹਨੇਰੀ ਜਾਂ ਝੱਖੜ ਝੁੱਲਣ ਦੀ ਉਮੀਦ ਕਹਿ ਸਕਦੇ ਹਾਂ। ਤੇ ਨਾਲ ਦੀ ਨਾਲ ਅਜਿਹੇ ਹਾਲਾਤ ਬਣਨਗੇ ਕਿ ਪੰਜਾਬ ਦੇ ਵਿੱਚ ਕਾਲੇ ਬੱਦਲਾਂ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ। ਇੱਕ ਤਰੀਕੇ ਨਾਲ ਬਹੁਤ ਤਗੜਾ ਸਿਸਟਮ 1 ਤਰੀਕ ਨੂੰ ਪੰਜਾਬ ਦੇ ਵਿੱਚ ਫਿਲਹਾਲ ਲੱਗਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਸਿਰਫ ਇੱਕ ਅਨੁਮਾਨ ਆਧਾਰਿਤ ਰਿਪੋਰਟ ਹੁੰਦੀ ਹੈ, ਇਸ ਦੇ ਵਿੱਚ ਬਦਲਾਅ ਵੀ ਹੋ ਜਾਂਦਾ ਹੈ। ਅਜਿਹਾ ਵੀ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੀ ਅਜਿਹਾ ਹੋਵੇਗਾ, ਟੁੱਟਵੇਂ ਜ਼ਿਲ੍ਹਿਆਂ ਦੇ ਵਿੱਚ ਅਜਿਹੇ ਹਾਲਾਤ ਦੇਖਣ ਨੂੰ ਮਿਲਦੇ ਨੇ, ਕਿਉਂਕਿ ਜਦੋਂ ਵੀ ਤੇਜ਼ ਹਵਾ ਚੱਲਦੀ ਹੈ ਤਾਂ ਸਿਸਟਮ ਜਿਹੜੇ ਨੇ ਉਹ ਅੱਗੇ ਪਿੱਛੇ ਹੋ ਜਾਂਦੇ ਨੇ।
ਅਕਸਰ ਦੇਖਿਆ ਗਿਆ ਕਿ ਇੱਕ ਜ਼ਿਲ੍ਹੇ ਵਿੱਚ ਭਾਰੀ ਮੀਂਹ ਹੋ ਰਿਹਾ ਹੁੰਦਾ ਹੈ ਤਾਂ ਨਾਲ ਦੀ ਉਸ ਜ਼ਿਲ੍ਹੇ ਦੇ ਵਿੱਚ ਹੀ ਕਾਫੀ ਪਿੰਡਾਂ ਵਿੱਚ ਕੁਛ ਮੀਂਹ ਦੀਆਂ ਬੂੰਦਾਂ ਵੀ ਨਹੀਂ ਗਿਰਦੀਆਂ। ਤਾਂ ਅਜਿਹੇ ਹਾਲਾਤ ਰਹਿਣਗੇ, ਟੁੱਟਵੇਂ ਰੂਪ ਦੇ ਵਿੱਚ ਹੋਵੇਗਾ। ਅਜਿਹਾ ਨਹੀਂ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੋਵੇਗਾ, ਆਈਸੋਲੇਟਡ ਪਲੇਸਸ ਤੇ ਹੋਵੇਗਾ, ਮਤਲਬ ਕਿ ਟੁੱਟਵੇਂ ਜਗ੍ਹਾਵਾਂ ਦੇ ਉੱਪਰ ਅਜਿਹੇ ਹਾਲਾਤ ਬਣਨਗੇ, ਯਾਨੀ ਕਿ ਪੰਜਾਬ ਦੇ ਕਿਸੇ ਕਿਸੇ ਇਲਾਕੇ ਨੂੰ ਇਹ ਛੱਡ ਵੀ ਸਕਦਾ ਮੌਸਮ। ਫਿਲਹਾਲ ਕੋਈ ਵੱਡੇ ਅਲਰਟ ਜਾਰੀ ਨਹੀਂ ਹੋਏ, ਤਾਂ ਅੰਦਾਜ਼ੇ ਨਾਲ ਦੱਸ ਸਕਦੇ ਹਾਂ ਤੁਹਾਨੂੰ ਕਿ ਪਾਕਿਸਤਾਨ ਦੇ ਸਰਹੱਦੀ ਇਲਾਕੇ ਦੀ ਬੈਲਟ ਤੇ ਨਾਲ ਅੱਧੀ ਰਾਜਸਥਾਨ ਦੇ ਸਰਹੱਦੀ ਇਲਾਕੇ ਦੀ ਬੈਲਟ, ਜਿਹਦੇ ਵਿੱਚ ਜ਼ਿਆਦਾਤਰ ਮਾਲਵਾ ਬੈਲਟ ਹੀ ਆਉਂਦੀ ਹੈ, ਉਹਦੇ ਵਿੱਚ ਚਾਂਸ ਇਹ ਘੱਟ ਰਹੇ ਨੇ। ਪਰ ਮਾਝੇ ਦਾ ਇਲਾਕਾ ਹੋ ਗਿਆ, ਦੁਆਬੇ ਦਾ ਇਲਾਕਾ ਹੋ ਗਿਆ, ਸੈਂਟਰਲ ਪੰਜਾਬ ਹੋ ਗਿਆ, ਜਿਹਦੇ ਵਿੱਚ ਜ਼ਿਲ੍ਹਿਆਂ ਵਾਈਜ਼ ਦੱਸਿਆ ਜਾਵੇ ਤਾਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰਾਹੋਂ, ਲੁਧਿਆਣੇ ਤੋਂ ਨਾਭੇ, ਲੁਧਿਆਣੇ ਤੋਂ ਖੰਨੇ ਦਾ ਇਲਾਕਾ, ਨਾਭੇ ਦਾ ਇਲਾਕਾ, ਜਿਹੜੀ ਇਹ ਬੈਲਟ ਹੈ ਇਹਦੇ ਵਿੱਚ ਚਾਂਸ ਕਾਫੀ ਨੇ। ਪਟਿਆਲੇ ਦੀ ਬੈਲਟ ਵਿੱਚ ਚਾਂਸ ਕਾਫੀ ਨੇ। ਰੂਪਨਗਰ ਜ਼ਿਲ੍ਹਾ ਸਾਰਾ ਹੋ ਗਿਆ, ਜਿਹਦੇ ਵਿੱਚ ਨੰਗਲ, ਅਨੰਦਪੁਰ ਸਾਹਿਬ ਆ ਰਿਹਾ ਹੈ, ਬਲਾਚੌਰ, ਰਾਹੋਂ ਸਾਰੀ ਇਲਾਕਾ ਹੋ ਗਿਆ ਜੀ। ਉਸ ਤੋਂ ਇਲਾਵਾ ਚੰਡੀਗੜ੍ਹ, ਕੁਰਾਲੀ, ਮੋਹਾਲੀ, ਮੋਰਿੰਡਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਵਿੱਚ ਚਾਂਸ ਕਾਫੀ ਨੇ। ਸੰਗਰੂਰ ਦੇ ਬਹੁਤੇ ਇਲਾਕੇ ਇਹਦੇ ਵਿੱਚ ਆਉਂਦੇ ਦਿਖਾਈ ਦੇਣਗੇ ਤੇ ਨਾਲ ਦੀ ਨਾਲ ਸਾਨੂੰ ਸੈਂਟਰਲ ਪੰਜਾਬ ਦੇ ਨੇੜੇ ਤੇ, ਯਾਨੀ ਲੁਧਿਆਣੇ ਤੋਂ ਜਿਹੜੀ ਮੋਗੇ ਵੱਲ ਦੀ ਬੈਲਟ ਹੈ, ਇਹਦੇ ਵਿੱਚ ਵੀ ਚਾਂਸ ਕਾਫੀ ਹੱਦ ਤੱਕ ਬਣਦੇ ਹੋਏ ਦਿਖਾਈ ਦੇਣਗੇ ਮੀਂਹ ਦੇ। ਤੇ ਬਾਕੀ ਪੰਜਾਬ ਦੇ ਵਿੱਚ ਹਲਕਾ ਦਰਮਿਆਨਾ ਮੀਂਹ ਵੀ ਦੇਖਿਆ ਜਾਵੇਗਾ, ਅਜਿਹਾ ਨਹੀਂ ਹੈ ਕਿ ਕੋਈ ਅਲਰਟ ਜਾਰੀ ਨਹੀਂ ਹੈ। ਤੇ ਬਾਕੀ ਅਗਰ ਗੱਲ ਕੀਤੀ ਜਾਵੇ 2-3 ਤੋਂ ਲੈ ਕੇ ਚਾਂਸ ਜਿਹੜੇ ਨੇ ਉਹ ਤਾਪਮਾਨ ਵਧਣ ਦੇ ਵੀ ਦਿਖਾਈ ਦੇਣਗੇ। ਐਵਰੇਜ ਤਾਪਮਾਨ ਜਿਹੜੇ ਨੇ ਉਹ 42 ਡਿਗਰੀ ਤੱਕ ਪੰਜਾਬ ਦੇ ਵਿੱਚ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਸਭ ਤੋਂ ਵੱਧ ਤਾਪਮਾਨ ਪੰਜਾਬ ਦੇ ਵਿੱਚ ਬਠਿੰਡੇ ਦਾ ਨੋਟ ਕੀਤਾ ਗਿਆ ਜੀ 42 ਡਿਗਰੀ, ਜੋ ਕਿ ਫਿਲਹਾਲ ਘੱਟ ਹੈ ਕਿਉਂਕਿ ਹਵਾ ਦੇ ਵਿੱਚ ਬਦਲਾਅ ਆਇਆ ਹੈ। ਐਵਰੇਜ ਤਾਪਮਾਨ ਜਿਹੜਾ ਉਹ 42 ਤੋਂ ਉੱਪਰ ਹੀ ਚੱਲ ਰਿਹਾ ਹੈ। ਤੇ ਹੁਣ ਅਗਰ ਗੱਲ ਕੀਤੀ ਜਾਵੇ ਤਾਂ 2 ਤਰੀਕ ਤੋਂ ਲੈ ਕੇ ਆਉਂਦੇ ਦਿਨਾਂ ਦੀ 2, 3, 4, 5 ਲਗਾਤਾਰ ਜਿਹੜੇ ਮੀਂਹ ਦਾ ਸਪੈਲ ਦੀ ਅਲਰਟ ਜਾਰੀ ਹੋਏ ਨੇ, ਜਿਨ੍ਹਾਂ ਵਿੱਚ ਸਾਨੂੰ ਇਹ ਖਦਸ਼ਾ ਹੈ ਕਿ ਹਲਕੇ ਦਰਮਿਆਨੀ ਬੂੰਦਾਬਾਂਦੀ, ਤੇਜ਼ ਹਨੇਰੀ ਅਤੇ ਕਿਸੇ ਇਲਾਕੇ ਵਿੱਚ ਗਰਜ ਚਮਕ ਦੇ ਨਾਲ ਗੜੇਮਾਰੀ ਵੀ ਹੋ ਸਕਦੀ ਹੈ, ਜਿਸ ਦੇ ਨਾਲ ਕਿਸਾਨ ਜਿਹੜੇ ਆਖਰੀ ਪੜਾਅ ਤੇ ਪਹੁੰਚੇ ਹੋਏ ਨੇ, ਜਿਹੜੇ ਕਿਸਾਨਾਂ ਦੀ ਫਸਲ ਆਖਰੀ ਪੜਾਅ ਤੇ ਹੈ, ਮੰਨ ਲਓ ਕਿ ਮੰਡੀਆਂ ਵਿੱਚ ਫਸਲ ਲੈ ਕੇ ਜਾਣੀ ਹੈ ਜਾਂ ਫਿਰ ਕੋਈ ਫਸਲ ਦਾ ਜਿਹੜੀ ਕਣਕ ਲੇਟ ਬੀਜੀ ਹੋਈ ਹੈ ਉਹਨਾਂ ਦੀ ਵਢਾਈ ਕਰਨੀ ਹੈ ਜਾਂ ਉਹਦੀ ਗਹਾਈ ਕਰਨੀ ਹੈ, ਤੁਸੀਂ ਕਣਕ ਕੱਢਣੀ ਹੈ, ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੋ ਸਕਦੀ ਹੈ। ਤੁਸੀਂ ਮੌਸਮ ਨੂੰ ਦੇਖ ਕੇ ਹੀ ਸਟੈਪ ਚੱਕਿਓ। ਅਸੀਂ ਤਾਂ ਹੀ ਤੁਹਾਨੂੰ ਲਗਾਤਾਰ <clears throat> request ਕਰਦੇ ਰਹਿੰਦੇ ਹਾਂ ਕਿ ਪੰਜਾਬ ਦੇ ਮੌਸਮ ਦੇ ਵਿੱਚ ਗਰਮੀਆਂ ਦੇ ਹਾਲਾਤਾਂ ਦੇ ਵਿੱਚ ਪ੍ਰੈਡਿਕਸ਼ਨ ਕਰਨੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ। ਤੁਸੀਂ ਚੈਨਲ ਨੂੰ ਲਗਾਤਾਰ ਵਾਚ ਕਰਦੇ ਰਿਹਾ ਕਰੋ, ਵੀਡੀਓ ਲਾਈਕ ਕਰ ਦੋਗੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਲਗਾਤਾਰ ਆਉਂਦੀ ਰਹੇਗੀ ਤੇ ਤੁਸੀਂ ਮੌਸਮ ਦੀ ਅਪਡੇਟ ਲਗਾਤਾਰ ਲੈਂਦੇ ਰਹੇ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਬਾਕੀ ਕੱਲ੍ਹ ਨੂੰ ਕੀ ਹਾਲਾਤ ਬਣਨਗੇ ਉਹਨਾਂ ਬਾਰੇ ਅਸੀਂ ਸ਼ਾਮ ਨੂੰ ਨਵੀਂ ਬੁਲੇਟਿਨ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਬਾय Saminder ਤੇ, ਅਗਲੀਆਂ ਜਾਣਕਾਰੀਆਂ ਜਿਵੇਂ ਪ੍ਰਾਪਤ ਹੁੰਦੀਆਂ ਨੇ ਲੈ ਕੇ ਪਹੁੰਚਦੇ ਹਾਂ ਜੀ। ਧੰਨਵਾਦ।